ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਅਸੀਂ ਆਹ ਇੱਧਰਲਾ ਪਾਸਾ ਸਕੀਵੀ ਦਾ ਦੱਸਦੇ ਹਾਂ। ਦੇਖੋ, ਫੱਟੀ ਦੇ ਕੁੰਡੇ ਚੱਕਦੇ ਸੀਗੇ ਪਹਿਲਾਂ ਅਸੀਂ, ਇੰਨੇ ਕੁ ਵੇਖ ਲਓ, ਤਿੰਨ ਕੁੰਡੇ ਚੱਕ ਲਏ ਆ, ਤੇ ਫਿਰ ਮੈਂ ਕਿਹਾ ਚੱਲ ਦੱਸ ਦਿੰਦੇ ਆ। ਉਲਟਾ ਪਾਸਾ ਇੱਧਰੋਂ ਤੇ ਇੱਧਰ ਆਪਣਾ ਇਹ ਸਿੱਧਾ ਪਾਸਾ। ਦੇਖੋ, ਇੱਕ ਪਾਸਾ ਤਾਂ ਆਪਾਂ ਬੁਣ ਲਿਆ। ਇੱਧਰ ਤੁਹਾਨੂੰ ਗਲੇ ਦੀ ਕਾਟ ਵੀ ਦੱਸੀ ਸੀਗੀ ਵੀ ਆਪਾਂ ਇਹ ਕੁੰਡੇ ਸੂਈ ਧਾਗੇ 'ਚ ਪਰੋ ਲੈਣੇ ਆ ਸੂਈ ਨਾਲ, ਤੇ ਫਿਰ ਆਪਾਂ ਨੂੰ ਇਹ ਕੁੰਡੇ ਚੱਕਣੇ ਨਹੀਂ ਪੈਣੇ, ਇੰਨੇ ਚੱਕ ਕੇ ਵਿੱਚ ਰਲਾ ਲਾਂਗੇ। ਤੇ ਇੱਧਰ ਅਸੀਂ ਸਵਾ ਅੱਠ, ਸਾਢੇ ਅੱਠ ਮੋਢਾ ਰੱਖਿਆ ਦੇਖੋ। ਤੇ ਇਹ ਆਪਾਂ ਇਹਦੀ ਓਪਨ ਹੀ ਰੱਖਣੀ ਹੈ ਫੱਟੀ, ਇਸ ਕਰਕੇ ਆਪਾਂ ਅੱਡੋ ਅੱਡੀ ਰੱਖਣੇ ਆ ਦੋਨੇ, ਤੇ ਨਹੀਂ ਆਪਾਂ ਇਕੱਠੇ ਕੁੰਡੇ ਕਰ ਦਿੰਦੇ। ਤੇ ਹੁਣ ਆਪਾਂ ਇੱਧਰਲਾ ਪਾਸਾ ਬਣਾਉਣੇ ਆ। ਦੇਖੋ, ਇੱਕ ਪਾਸਾ ਤਾਂ ਆਪਣਾ ਤਿਆਰ ਹੋ ਗਿਆ, ਦੂਜਾ ਪਾਸਾ ਇਹ ਆਪਾਂ ਬਣਾਉਣੇ ਆ। ਫੱਟੀ ਦੇ ਕੁੰਡੇ ਚੱਕਦੇ ਆ ਉਲਟੇ ਪਾਸਿਓਂ, ਇੱਧਰੋਂ ਚੱਕਦੇ ਆ। ਦੇਖੋ, ਇਸ ਤਰ੍ਹਾਂ ਆਪਾਂ ਤਿੰਨ ਕੁੰਡੇ ਤਾਂ ਚੱਕ ਬੁਣ ਲਏ। ਫਿਰ ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ ਆ ਵੀ ਪਤਾ ਲੱਗ ਜਾਂਦਾ। ਪਹਿਲਾਂ ਮੈਂ ਕਿਹਾ ਉਹੀ ਚੱਕ ਕੇ ਇੱਧਰੋਂ ਫਿਰ ਸ਼ੁਰੂ ਕਰ ਲਾਂਗੇ, ਫਿਰ ਮੈਂ ਕਿਹਾ ਇਹਦਾ ਫਿਰ ਖਿੱਚ ਜੀ ਪਈ ਜਾਊਗੀ। ਤੇ ਹੁਣ ਆਪਾਂ ਇਸ ਤਰ੍ਹਾਂ ਚਾਰ ਕੁੰਡੇ ਹੋ ਗਏ ਤੇ ਆ ਪੰਜਵਾਂ ਕੁੰਡਾ ਦੇਖੋ, ਤਿੰਨ ਪਹਿਲਾਂ ਅਸੀਂ ਬਣਾ ਲਏ ਸੀਗੇ ਤੇ ਆਹ ਛੇਵਾਂ, ਆਹ ਛੇਵਾਂ ਕੁੰਡਾ। ਤੇ ਆਹ ਸੱਤਵਾਂ, ਇਹਦੇ ਅੱਠ ਕੁੰਡੇ ਸੀਗੇ। ਹੁਣ ਅਗਲਾ ਚੱਕਣਾ। ਦੇਖੋ, ਆਪਾਂ ਅੱਠ ਕੁੰਡੇ ਚੱਕ ਲਏ ਫੱਟੀ ਦੇ। ਇੱਥੋਂ ਤੱਕ ਆਪਣੇ ਕੁੰਡੇ ਸੀਗੇ, ਉਹ ਧਾਗਾ ਆਪਣਾ ਰਹਿ ਗਿਆ। ਫਿਰ ਇੱਧਰਲੇ ਪਾਸੇ ਆਪਾਂ ਇਹਨੂੰ ਚਲਾ ਲਾਂਗੇ। ਚੱਲ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਹੋ ਗਏ। ਤੇ ਹੁਣ ਆਪਾਂ ਇਹ ਕੁੰਡਾ ਉਤਾਰ ਲੈਣਾ, ਆਪਾਂ ਬੁਣਨਾ ਨਹੀਂ ਗਾ ਇਹ। ਧਾਗਾ ਆਪਦੇ ਕੰਨੀ ਕਰਨਾ ਤੇ ਆਪਾਂ ਫੱਟੀ ਵਾਲੇ ਕੁੰਡੇ ਉਲਟੇ ਬੁਣ ਲੈਣੇ। ਦੇਖੋ, ਤਿੰਨ ਅਤੇ ਚਾਰ, ਪੰਜ, ਛੇ ਅਤੇ ਸੱਤ ਕੁੰਡੇ। ਦੇਖੋ, ਇਹ ਕੁੰਡੇ ਨੂੰ ਆਪਾਂ ਬਿਨਾਂ ਬੁਣਿਆ ਉਤਾਰਨਾ, ਠੀਕ ਹੈ ਜੀ। ਇਹ ਕੁੰਡਾ ਆਪਣਾ ਬਿਨਾਂ ਬੁਣਿਆ ਜਾਊਗਾ। ਅਤੇ ਹੁਣ ਆਪਾਂ ਇੱਧਰ ਦਾ ਡਿਜ਼ਾਈਨ ਬਣਾਉਣਾ, ਉਹ ਆਪਾਂ ਅੱਗੇ ਬਣਾ ਲਾਂਗੇ। ਦੇਖੋ, ਅਤੇ ਇਸ ਤਰ੍ਹਾਂ ਬੁਣਨੀ, ਜਦੋਂ ਆਪਾਂ ਉਲਟੇ ਪਾਸਿਓਂ ਆਵਾਂਗੇ ਅਤੇ ਉਦੋਂ ਆਪਾਂ ਇਹ ਸਾਰੀ ਸਿਲਾਈ ਉਲਟੀ ਬਣਾਵਾਂਗੇ, ਠੀਕ ਹੈ। ਆਹ ਵੀ ਉਲਟੀ ਬਣੂਗੀ। ਅਤੇ ਜਦੋਂ ਆਪਾਂ ਸਿੱਧੇ ਪਾਸਿਓਂ ਆਵਾਂਗੇ, ਇਹ ਪਹਿਲਾ ਕੁੰਡਾ ਉਤਾਰਾਂਗੇ ਬਿਨਾਂ ਬੁਣਿਆ ਧਾਗਾ ਆਪਦੇ ਕੰਨੀ ਕਰਕੇ, ਛੇ ਕੁੰਡੇ ਆਪਾਂ ਬਿਨਾਂ ਬੁਣੇ ਆ ਉਲਟੇ ਬੁਣਾਂਗੇ, ਫਿਰ ਇੱਕ ਬਿਨਾਂ ਬੁਣਿਆ ਉਤਾਰਾਂਗੇ ਅਤੇ ਉਲਟੇ ਪਾਸੇ ਇਹਨੂੰ ਬੁਣਾਂਗੇ। ਇਹ ਚੈਨ ਬਣੂਗੀ। ਦੇਖੋ, ਇਹਦੀ ਆਹ ਵਾਲੀ ਆਹ ਵਾਲਾ ਧਾਗਾ, ਇਹ ਸੱਤ ਇਹ ਹੈ ਅਤੇ ਅੱਠਵਾਂ ਇਹ ਹੈ, ਇਹ ਵਾਲਾ ਕੁੰਡਾ, ਠੀਕ ਹੈ। ਅਤੇ ਇਹਨੂੰ ਇੱਧਰੋਂ ਸਿੱਧੇ ਪਾਸਿਓਂ ਆਪਾਂ ਬਿਨਾਂ ਬੁਣਿਆ ਉਤਾਰਨਾ ਅਤੇ ਉਲਟੇ ਪਾਸੇ ਇਹਨੂੰ ਸਾਰੀ ਸਿਲਾਈ ਨੂੰ ਬੁਣ ਲੈਣਾ। ਅਤੇ ਇਸੇ ਤਰ੍ਹਾਂ ਜਿਵੇਂ ਆਪਾਂ ਇਹ ਫੱਟੀ ਬਣਾਈ, ਇਸੇ ਤਰ੍ਹਾਂ ਹੀ ਇਹ ਬਣਾਉਣੀ ਹੈ। ਅਤੇ ਜਦੋਂ ਇੱਧਰ ਆਪਾਂ ਡਿਜ਼ਾਈਨ ਬੁਣ ਲਾਂਗੇ ਹੁਣ, ਫਿਰ ਟਾਈਮ ਵੀਡੀਓ ਬਾਹਲੀ ਲੰਮੀ ਹੋ ਜੂਗੀ, ਇਸ ਕਰਕੇ ਅਤੇ ਆਪਾਂ ਇਹ ਇਸ ਤਰ੍ਹਾਂ ਅਤੇ ਥੱਲੇ ਫੱਟੀ ਜਾਊਗੀ। ਦੇਖੋ, ਉਹ ਫੱਟੀ ਥੱਲੇ ਆਊਗੀ ਜਮਾਂ, ਠੀਕ ਹੈ। ਅਤੇ ਆਹ ਜਿਹੜੀ ਚੈਨ ਬਣਦੀ ਹੈ ਅਤੇ ਆਹ ਜਿਹੜਾ ਆਪਾਂ ਬਿਨਾਂ ਬੁਣਿਆ ਉਤਾਰਿਆ, ਇਹਦੀ ਚੈਨ ਬਣੂਗੀ, ਠੀਕ ਹੈ। ਅਤੇ ਅੱਗੇ ਫਿਰ ਆਪਾਂ ਜਦੋਂ ਪਿਛਲਾ ਪਾਸਾ ਲਾਇਆ, ਉਹਦਾ ਦੱਸਾਂਗੇ ਤੁਹਾਨੂੰ ਵੀ ਉਹ ਆਪਾਂ ਕਿੰਨੇ ਕੁੰਡਿਆਂ ਦਾ ਲਾਉਣੇ ਆ। ਅਤੇ ਕਿੱਧਰ ਅਸੀਂ ਬਾਂਹ ਲਈ ਸ਼ੁਰੂ ਕਰ ਲਈ। ਦੇਖੋ ਜੀ, ਅਸੀਂ ਬਾਂਹ ਬਣਾਉਣੀ ਸ਼ੁਰੂ ਕਰ ਲਈ ਹੈ। ਇਹਦੇ ਅਸੀਂ ਪੱਚੀ ਜੋੜ ਪਾਏ ਆ ਅਤੇ ਗਿਆਰਾਂ ਨੰਬਰ ਸਲਾਈਆਂ 'ਤੇ ਬਾਰਡਰ ਬੁਣਦੇ ਹਾਂ, ਦੋ ਉਲਟੇ ਦੋ ਸਿੱਧੇ। ਅਤੇ ਇਹ ਆਪਾਂ ਬਾਂਹ ਸ਼ੁਰੂ ਕਰ ਲਈ ਹੈ। ਫਿਰ ਆਪਣੀ ਇਹ ਬਣੀ ਨਹੀਂ ਸੀਗੀ ਵੀਡੀਓ, ਫਿਰ ਮੈਂ ਬਾਂਹ ਬਣਾਉਣ ਲੱਗ ਗਈ ਅਤੇ ਹੁਣ ਟਾਈਮ ਲੱਗਿਆ ਵੀਡੀਓ ਬਣਾਉਣ ਦਾ। ਅਤੇ ਹੁਣ ਮੈਂ ਤੁਹਾਨੂੰ ਇਹ ਦੱਸੀ ਆ, ਇਸ ਤਰ੍ਹਾਂ ਕੁੰਡੇ ਚੱਕਣੇ ਆ ਬਸ, ਇੱਧਰੋਂ ਬੁਣਨ ਲੱਗ ਜਾਣਾ ਆਪਾਂ। ਗੋਲਾ ਧਾਗਾ ਇੱਥੋਂ ਲਾਇਆ, ਅੱਠ ਕੁੰਡੇ ਆਪਾਂ ਚੱਕ ਲਏ ਅਤੇ ਹੁਣ ਸਿੱਧੇ ਪਾਸੇ ਆਪਾਂ ਬਣਾ ਲਏ, ਇਸ ਕਰਕੇ ਵੀਡੀਓ ਲੰਮੀ ਹੋਈ ਜਾਂਦੀ ਹੈ। ਅਤੇ ਫਿਰ ਤੁਹਾਨੂੰ ਅੱਗੇ ਜਦੋਂ ਦੂਜਾ ਪਾਸਾ ਲਾਇਆ ਨਾ ਅਸੀਂ ਪਿਛਲਾ, ਅਤੇ ਉਦੋਂ ਤੁਹਾਨੂੰ ਇਹ ਅਸੀਂ ਦੱਸਾਂਗੇ, ਵਿਖਾਵਾਂਗੇ ਵੀਡ ਇਹਦੀ ਫੱਟੀ ਵੀ ਇਸ ਤਰ੍ਹਾਂ ਬਣੀ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜੇ ਤੁਸੀਂ ਸਕੀਵੀ ਬਲਾਊਜ, ਜੈਕਟ, ਸਵੈਟਰ ਬਣਾਉਣੀ ਹੋਵੇ ਤਾਂ ਸਾਨੂੰ ਔਡਰ ਕਰ ਸਕਦੇ ਹੋ। ਅਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।